ਜਿਸ ਔਰਤ ਦੇ ਵਿੱਚ ਆਹ ਪੰਜ ਚੀਜ਼ਾਂ ਨੇ ਤੇ ਪੰਜ ਚੀਜ਼ਾਂ ਕਰ ਰਹੀ ਆ, ਉਹ ਔਰਤ ਤੇ ਪਰਮਾਤਮਾ ਬਹੁਤ ਪਸੰਦ ਤੇ ਹਮੇਸ਼ਾ ਖੁਸ਼ ਰਹਿੰਦੇ ਨੇ। ਉਸ ਔਰਤ ਤੇ ਕਦੇ ਵੀ ਸ਼ੱਕ ਨਹੀਂ ਕਰਨਾ ਚਾਹੀਦਾ, ਉਸ ਔਰਤ ਨੂੰ ਕਦੇ ਵੀ ਗਲਤ ਨਹੀਂ ਕਹਿਣਾ ਚਾਹੀਦਾ, ਮਨ ਦੇ ਵਿੱਚ ਵਿਚਾਰ ਵੀ ਨਹੀਂ ਲਿਆਉਣਾ ਚਾਹੀਦਾ ਵੀ ਗਲਤ ਹੋ ਸਕਦੀ ਹੈ। ਪਹਿਲੀ ਗੱਲ, ਜਿਹੜੀ ਔਰਤ ਭਾਂਡਿਆਂ ਨੂੰ ਪੂਰਾ ਸਾਫ਼ ਸੁਥਰਾ ਤੇ ਮਾਂਜ ਕੇ ਰੱਖਦੀ ਹੈ, ਪੂਰੀ ਸਾਂਭ ਸੰਭਾਲ ਰੱਖਦੀ ਹੈ। ਦੂਜੀ ਗੱਲ, ਕੱਪੜਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਉਸ ਦੀ ਪੂਰੀ ਸਾਂਭ ਸੰਭਾਲ ਰੱਖਦੀ ਹੈ, ਪੂਰਾ ਵੀ ਖਿਲਰੇ ਨਹੀਂ ਰੱਖਦੀ। ਤੀਜੀ, ਜਿਹੜੀ ਔਰਤ ਘਰ ਦੀ ਪੂਰੀ ਸਫਾਈ ਰੱਖਦੀ ਆ, ਕੋਈ ਗੰਦ ਨਹੀਂ ਪੈਣ ਦਿੰਦੀ, ਪੂਰੀ ਘਰ ਦੀ ਸਫਾਈ ਰੱਖਦੀ ਆ, ਪੂਰਾ ਘਰ ਦਾ ਧਿਆਨ ਰੱਖਦੀ ਆ। ਤੀਜੀ ਗੱਲ, ਜਿਹੜੀ ਔਰਤ ਕਦੇ ਵੀ ਆਪਦੇ ਪਤੀ ਤੋਂ ਬਿਨਾਂ ਹੋਰ ਬਾਰੇ ਨਹੀਂ ਸੋਚਦੀ, ਠੀਕ ਹੈ ਨਾ, ਆਪਦੇ ਪਤੀ ਦਾ ਪੂਰਾ ਖਿਆਲ ਰੱਖਦੀ ਆ। ਪੰਜਵੀਂ ਗੱਲ, ਬਹੁਤ ਜ਼ਿਆਦਾ ਨੀਂਦਰਾਂ ਦੇ ਵਿੱਚ ਨਹੀਂ ਰਹਿੰਦੀ, ਬਹੁਤ ਜ਼ਿਆਦਾ ਸੌਣ ਦਾ ਧਿਆਨ ਨਹੀਂ ਕਰਦੀ, ਕਿਉਂਕਿ ਸੌਣ ਦੇ ਨਾਲ ਬੰਦਾ ਆਲਸੀ ਹੋ ਜਾਂਦਾ ਅਤੇ ਮਨ ਦੇ ਵਿੱਚ ਮਾੜੇ ਖਿਆਲ ਆਉਂਦੇ ਆ। ਇਸੇ ਕਰਕੇ ਜੋ ਔਰਤ ਦੇ ਵਿੱਚ ਇਹ ਪੰਜ ਚੀਜ਼ਾਂ ਨੇ, ਉਸ ਔਰਤ ਨੂੰ ਕਦੇ ਵੀ ਗਲਤ ਨਾ ਸਮਝੋ, ਕਦੇ ਵੀ ਮਨ ਦੇ ਵਿੱਚ ਵਿਚਾਰ ਗਲਤ ਨਾ ਲਿਆਓ, ਕਦੇ ਸ਼ੱਕ ਨਾ ਕਰੋ, ਕਿਉਂਕਿ ਉਸ 'ਤੇ ਪਰਮਾਤਮਾ ਬਹੁਤ ਜ਼ਿਆਦਾ ਪ੍ਰਸੰਨ ਅਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਸਭ ਤੋਂ ਸਿੱਧ ਔਰਤ, ਪ੍ਰਸਿੱਧ ਔਰਤ ਹੁੰਦੀ ਹੈ।